ਸਵਾਗਤ ਹੈ। ਅੱਜ ਅਸੀਂ ਕੰਪਿਊਟਰ ਦੇ ਇਤਿਹਾਸ ਤੇ ਇੱਕ ਨਜ਼ਰ ਮਾਰ ਰਹੇ ਹਾਂ, ਮਤਲਬ ਜਿਹੜੀ ਜਾਣਕਾਰੀ ਸਾਨੂੰ ਮਿਲੀ ਹੈ ਉਸ ਦੇ ਹਿਸਾਬ ਨਾਲ।
ਹਾਂਜੀ।
ਆਪਣਾ ਮਕਸਦ ਹੈ ਇਸ ਸਫ਼ਰ ਨੂੰ ਸਮਝਣਾ, ਕਿਵੇਂ, ਕੀ ਕਹਿੰਦੇ ਨੇ ਉਹ, ਸਧਾਰਨ ਗਿਣਤੀ ਵਾਲੇ ਔਜ਼ਾਰਾਂ ਤੋਂ ਸ਼ੁਰੂ ਹੋ ਕੇ ਸ਼ੁਰੂਆਤੀ ਇਲੈਕਟ੍ਰੋਨਿਕ ਮਸ਼ੀਨਾਂ ਤੱਕ ਗੱਲ ਪਹੁੰਚੀ।
ਬਿਲਕੁਲ, ਇੱਕ ਤਰ੍ਹਾਂ ਨਾਲ ਟੈਕਨੋਲੋਜੀ ਦੇ ਜਨਮ ਦੀ ਕਹਾਣੀ।
ਹਾਂ, ਬਿਲਕੁਲ। ਤਾਂ ਸ਼ੁਰੂ ਕਰਦੇ ਹਾਂ ਕੰਪਿਊਟਰ ਸ਼ਬਦ ਤੋਂ। ਇਹ ਕਿੱਥੋਂ ਆਇਆ? ਮੇਰੇ ਖਿਆਲ 'ਚ ਲਾਤੀਨੀ ਤੋਂ?
ਹਾਂਜੀ, ਲਾਤੀਨੀ ਸ਼ਬਦ ਹੈ ਕੰਪਿਊਟਾਰੇ, ਜਿਸ ਦਾ ਮਤਲਬ ਬਣਦਾ ਹੈ ਗਿਣਨਾ ਜਾਂ ਹਿਸਾਬ ਲਾਉਣਾ।
ਅੱਛਾ।
ਤਾਂ ਫਿਰ ਸ਼ੁਰੂ ਸ਼ੁਰੂ ਵਿੱਚ ਤਾਂ ਕੋਈ ਵੀ ਚੀਜ਼ ਜਿਹੜੀ ਗਿਣ ਮਿਣ ਸਕਦੀ ਸੀ, ਉਸ ਨੂੰ ਕੰਪਿਊਟਰ ਕਹਿ ਸਕਦੇ ਸੀ ਤਕਨੀਕੀ ਤੌਰ ਤੇ।
ਸਹੀ ਗੱਲ ਹੈ। ਹੁਣ ਜਿਹੜੀ ਸਮੱਗਰੀ ਸਾਡੇ ਕੋਲ ਹੈ, ਉਹ ਇਸ ਸਾਰੇ ਵਿਕਾਸ ਨੂੰ ਨਾ ਦੋ ਮੁੱਖ ਹਿੱਸਿਆਂ 'ਚ ਵੰਡਦੀ ਹੈ। ਮੈਨੂੰ ਲੱਗਦਾ ਹੈ ਤਰੀਕਾ ਠੀਕ ਰਹੇਗਾ ਸਮਝਣ ਲਈ।
ਬਿਲਕੁਲ ਸਹੀ। ਇਹ ਦੋ ਯੁੱਗ ਨੇ। ਪਹਿਲਾ ਹੈਗਾ ਆ ਮਕੈਨੀਕਲ ਯੁੱਗ, ਮਤਲਬ ਜਿੱਥੇ ਸਭ ਕੁਝ ਗੀਅਰਾਂ, ਲੀਵਰਾਂ, ਪੁਰਜ਼ਿਆਂ ਨਾਲ ਚੱਲਦਾ ਸੀ।
ਹਾਂ, ਭੌਤਿਕ ਚੀਜ਼ਾਂ।
ਤੇ ਦੂਜਾ ਇਲੈਕਟ੍ਰੋਨਿਕ ਯੁੱਗ, ਜਿੱਥੇ ਫਿਰ ਬਿਜਲੀ ਆ ਗਈ, ਇਲੈਕਟ੍ਰੋਨਿਕ ਹਿੱਸੇ ਆ ਗਏ। ਇਹ ਵੰਡ ਮਤਲਬ ਬਹੁਤ ਸਾਫ਼ ਤਰੀਕੇ ਨਾਲ ਦਿਖਾਉਂਦੀ ਹੈ ਕਿ ਟੈਕਨੋਲੋਜੀ ਕਿਵੇਂ ਬਦਲੀ।
ਚਲੋ ਫਿਰ ਮਕੈਨੀਕਲ ਯੁੱਗ ਤੋਂ ਹੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਨਾਂ ਆਉਂਦਾ ਹੈ ਐਬੈਕਸ ਦਾ। ਇਹ ਤਾਂ ਅੱਜ ਵੀ ਬੱਚੇ ਵਰਤਦੇ ਨੇ। ਇਹਦੇ 'ਚ ਕੀ ਖਾਸ ਸੀ ਉਦੋਂ?
ਖਾਸ ਗੱਲ ਇਹ ਹੈ ਜੀ ਕਿ ਇਸ ਨੂੰ ਨਾ ਅਕਸਰ ਪਹਿਲਾ ਜਾਣਿਆ ਪਹਿਚਾਣਿਆ ਮਕੈਨੀਕਲ ਗਿਣਤੀ ਵਾਲਾ ਯੰਤਰ ਮੰਨਿਆ ਜਾਂਦਾ।
ਅੱਛਾ।
ਹਾਲਾਂਕਿ ਇਹਦੇ ਕਈ ਰੂਪ ਸੀ ਅਲੱਗ-ਅਲੱਗ ਥਾਵਾਂ ਤੇ, ਪਰ ਜਿਹੜਾ ਆਮ ਦਿਸਦਾ ਉਹ ਕਹਿੰਦੇ ਨੇ 16ਵੀਂ ਸਦੀ 'ਚ ਚੀਨ 'ਚ ਬਣਿਆ।
16ਵੀਂ ਸਦੀ।
ਪਰ ਇੱਕ ਹੋਰ ਦਿਲਚਸਪ ਗੱਲ, 1962 ਵਿੱਚ ਟਿਮ ਕ੍ਰਾਨਮਰ ਨੇ ਇੱਕ ਨਵਾਂ ਐਬੈਕਸ ਬਣਾਇਆ ਸੀ, ਖਾਸ ਕਰਕੇ ਨੇਤਰਹੀਣ ਲੋਕਾਂ ਲਈ।
ਓ ਵਾਹ।
ਪਰ ਸਭ ਤੋਂ ਪੁਰਾਣਾ ਕਿਸਨੇ ਬਣਾਇਆ, ਇਹ ਪੱਕਾ ਨਹੀਂ ਪਤਾ। ਇਤਿਹਾਸ 'ਚ ਗੁੰਮ ਹੈ ਇਹ ਗੱਲ। ਇਸ ਨੂੰ ਕਾਊਂਟਿੰਗ ਫਰੇਮ ਵੀ ਕਹਿ ਦਿੰਦੇ ਨੇ।
ਕਾਊਂਟਿੰਗ ਫਰੇਮ, ਹਾਂ, ਸਿੱਧਾ ਜਿਹਾ ਨਾਂ। ਮਤਲਬ ਬਸ ਮਣਕੇ ਹਿਲਾ ਕੇ ਗਿਣਤੀ। ਸਦੀਆਂ ਤੱਕ ਚੱਲਿਆ ਇਹ ਤਾਂ।
ਹਾਂਜੀ, ਬਹੁਤ ਪ੍ਰਭਾਵਸ਼ਾਲੀ ਸੀ ਆਪਣੇ ਸਮੇਂ 'ਚ।
ਇਸ ਤੋਂ ਅੱਗੇ ਵਧਦੇ ਹਾਂ। 1642 ਵਿੱਚ ਪਾਸਕਲਾਈਨ, ਇਹ ਨਾਂ ਜੁੜਿਆ ਹੈ ਬਲੇਜ਼ ਪਾਸਕਲ ਨਾਲ, ਉਹੀ ਮਸ਼ਹੂਰ ਫਰਾਂਸੀਸੀ ਫਿਲਾਸਫਰ ਤੇ ਸਾਇੰਟਿਸਟ।
ਜੀ ਹਾਂ, ਉਹੀ ਬਲੇਜ਼ ਪਾਸਕਲ। 1642 'ਚ ਉਹਨਾਂ ਨੇ ਇਹ ਮਸ਼ੀਨ ਬਣਾਈ ਸੀ। ਪਾਸਕਲ ਦੀ ਜੋੜਨ ਵਾਲੀ ਮਸ਼ੀਨ ਵੀ ਕਹਿੰਦੇ ਨੇ।
ਅੱਛਾ।
ਜਾਣਕਾਰੀ ਮੁਤਾਬਿਕ ਇਹ ਸੀ ਪਹਿਲੀ ਅਸਲੀ ਮਕੈਨੀਕਲ ਜੋੜਨ ਵਾਲੀ ਮਸ਼ੀਨ, ਮਤਲਬ ਜਿਹੜੀ ਸਹੀ 'ਚ ਮਸ਼ੀਨ ਸੀ।
ਹਾਂਜੀ।
ਇਹ ਸਿਰਫ ਜੋੜ ਹੀ ਨਹੀਂ, ਘਟਾਓ ਵੀ ਕਰ ਸਕਦੀ ਸੀ, ਪਹੀਏ ਤੇ ਡਾਇਲ ਘੁਮਾ ਕੇ।
ਵਾਹ, ਮਤਲਬ ਅਬੈਕਸ ਤੋਂ ਤਾਂ ਕਾਫੀ ਅੱਗੇ ਦੀ ਗੱਲ ਹੋ ਗਈ।
ਬਿਲਕੁਲ, ਇੱਥੇ ਗੇਅਰ ਵਗੈਰਾ ਕੰਮ ਕਰਦੇ ਸੀ। ਆਟੋਮੇਸ਼ਨ ਵੱਲ ਮਤਲਬ ਇੱਕ ਕਦਮ।
ਇਹ ਤਾਂ ਹੈਰਾਨੀ ਦੀ ਗੱਲ ਹੈ ਕਿ 1642 'ਚ ਹੀ ਮਸ਼ੀਨਿੰਗ ਗਣਨਾ ਬਾਰੇ ਸੋਚ ਲਿਆ ਗਿਆ ਸੀ। ਪਰ ਫਿਰ ਆਉਂਦਾ ਹੈ ਇੱਕ ਵੱਡਾ ਨਾਮ, ਕੰਪਿਊਟਰ ਦਾ ਪਿਤਾਮਾ ਚਾਰਲਸ ਬੇਬੇਜ। ਉਹਨਾਂ ਦਾ ਐਨਾਲਿਟੀਕਲ ਇੰਜਨ 1837 ਦੇ ਆਸ-ਪਾਸ।
ਚਾਰਲਸ ਬੈਬੇਜ, ਹਾਂਜੀ, ਉਹ ਤਾਂ ਕਮਾਲ ਦੇ ਇਨਸਾਨ ਸੀ, ਅੰਗਰੇਜ਼ੀ ਗਣਿਤ ਵਿਗਿਆਨੀ। ਪਹਿਲਾਂ ਉਹਨਾਂ ਨੇ 1820 ਦੇ ਆਸ-ਪਾਸ ਡਿਫਰੈਂਸ ਇੰਜਨ ਬਣਾਇਆ ਸੀ।
ਹਾਂ, ਸੁਣਿਆ ਹੈ।
ਉਹਦਾ ਕੰਮ ਸੀ ਗਣਿਤ ਦੀਆਂ ਟੇਬਲਾਂ ਨੂੰ ਸਹੀ-ਸਹੀ ਗਿਣਨਾ, ਪਰ ਐਨਾਲਿਟੀਕਲ ਇੰਜਨ, ਉਹ ਤਾਂ ਮਤਲਬ ਕ੍ਰਾਂਤੀਕਾਰੀ ਵਿਚਾਰ ਸੀ।
ਕਿਵੇਂ?
ਇਸ ਨੂੰ ਮੰਨਿਆ ਜਾਂਦਾ ਹੈ ਪਹਿਲੀ ਜਨਰਲ ਪਰਪਸ ਕੰਪਿਊਟਰ ਦਾ ਡਿਜ਼ਾਈਨ। ਜਨਰਲ ਪਰਪਸ ਮਤਲਬ ਕਿਸੇ ਵੀ ਤਰ੍ਹਾਂ ਦੀ ਗਣਨਾ ਲਈ ਪ੍ਰੋਗਰਾਮ ਕੀਤਾ ਜਾ ਸਕੇ।
ਅੱਛਾ, ਸਿਰਫ ਇੱਕ ਕੰਮ ਲਈ ਨਹੀਂ?
ਬਿਲਕੁਲ। ਭਾਵੇਂ ਉਹ ਇਸ ਨੂੰ ਪੂਰਾ ਬਣਾ ਨਹੀਂ ਸਕੇ ਆਪਣੀ ਜ਼ਿੰਦਗੀ 'ਚ, ਪਰ ਉਹਨਾਂ ਦਾ ਆਈਡੀਆ, ਇੱਕ ਮਸ਼ੀਨ ਜਿਹੜੀ ਹਿਦਾਇਤਾਂ ਮੰਨੇ, ਜਿਸ 'ਚ ਮੈਮਰੀ ਹੋਵੇ, ਜਿਹੜੀ ਹਿਸਾਬ ਲਾਵੇ, ਉਹ ਅੱਜ ਦੇ ਕੰਪਿਊਟਰਾਂ ਦਾ, ਕੀ ਕਹਿੰਦੇ ਨੇ, ਬਲੂਪ੍ਰਿੰਟ ਸੀ।
ਤਾਂ ਮਤਲਬ ਨੀਂਹ ਉਹਨਾਂ ਨੇ ਰੱਖ ਦਿੱਤੀ ਸੀ, ਭਾਵੇਂ ਇਮਾਰਤ ਉਸ ਵੇਲੇ ਖੜ੍ਹੀ ਨਾ ਹੋਈ। ਫਿਰ ਲਗਭਗ 50 ਸਾਲ ਬਾਅਦ 1890 ਵਿੱਚ ਟੈਬੂਲੇਟਿੰਗ ਮਸ਼ੀਨ, ਇਹਦਾ ਲੈਣਾ ਦੇਣਾ ਪੰਚਡ ਕਾਰਡਾਂ ਨਾਲ ਸੀ, ਹੈ ਨਾ?
ਹਾਂਜੀ, ਬਿਲਕੁਲ। ਇਹ ਬਣਾਈ ਸੀ ਹਰਮਨ ਹੋਲੇਰਿਥ ਨੇ। ਇਹ ਸੀ ਇਲੈਕਟ੍ਰੋ ਮਕੈਨੀਕਲ, ਮਤਲਬ ਮਕੈਨੀਕਲ ਵੀ ਤੇ ਬਿਜਲੀ ਵਾਲੇ ਹਿੱਸੇ ਵੀ।
ਅੱਛਾ, ਦੋਵੇਂ ਚੀਜ਼ਾਂ।
ਤੇ ਇਹਦਾ ਇੱਕ ਖਾਸ ਕੰਮ ਸੀ 1890 ਦੀ ਅਮਰੀਕਾ ਦੀ ਮਰਦਮਸ਼ੁਮਾਰੀ, ਮਤਲਬ ਜਨਗਣਨਾ।
ਉਹਦਾ ਡਾਟਾ।
ਹਾਂਜੀ, ਲੱਖਾਂ ਲੋਕਾਂ ਦਾ ਡਾਟਾ, ਉਸ ਨੂੰ ਤੇਜ਼ੀ ਨਾਲ ਪ੍ਰੋਸੈਸ ਕਰਨਾ ਸੀ। ਹੋਲੇਰਿਥ ਨੇ ਵਰਤੇ ਪੰਚਡ ਕਾਰਡ। ਕਾਰਡ ਤੇ ਛੇਕ ਕਰਕੇ ਜਾਣਕਾਰੀ ਪਾਈ ਜਾਂਦੀ ਸੀ।
ਜਿਵੇਂ VOTING ਮਸ਼ੀਨਾਂ ਹੁੰਦੀਆਂ ਸੀ ਪੁਰਾਣੀਆਂ।
ਕੁਝ ਉਸ ਤਰ੍ਹਾਂ ਦਾ ਸਮਝ ਲਓ। ਮਸ਼ੀਨ ਉਹਨਾਂ ਛੇਕਾਂ ਨੂੰ ਪੜ੍ਹ ਕੇ ਡਾਟਾ ਇਕੱਠਾ ਕਰਦੀ ਸੀ। ਇਹ ਸੀ ਅਸਲ 'ਚ ਆਟੋਮੈਟਿਡ ਡਾਟਾ ਪ੍ਰੋਸੈਸਿੰਗ ਦੀ ਸ਼ੁਰੂਆਤ।
ਹਾਂ, ਵੱਡੇ ਪੈਮਾਨੇ ਤੇ।
ਇਸ ਨੇ ਸਾਬਤ ਕੀਤਾ ਕਿ ਮਸ਼ੀਨਾਂ ਸਿਰਫ ਹਿਸਾਬ ਹੀ ਨਹੀਂ, ਜਾਣਕਾਰੀ ਨੂੰ ਤਰਤੀਬ ਦੇਣ 'ਚ ਵੀ ਕੰਮ ਆ ਸਕਦੀਆਂ ਨੇ।
ਸਹੀ ਗੱਲ ਹੈ, ਵੱਡੀਆਂ ਲੋੜਾਂ ਹੀ ਨਵੀਆਂ ਕਾਢਾਂ ਕਢਵਾਉਂਦੀਆਂ ਨੇ। ਚੰਗੀ ਉਦਾਹਰਣ ਹੈ ਇਹ। ਹੁਣ ਇਸ ਮਕੈਨੀਕਲ ਯੁੱਗ ਦੇ ਅਖੀਰ ਤੇ ਆਉਂਦੇ ਹਾਂ, ਮਾਰਕ 1, 1944। ਇਸ ਨੂੰ ਕਹਿੰਦੇ ਨੇ ਪਹਿਲੀ ਪੂਰੀ ਤਰ੍ਹਾਂ ਆਟੋਮੈਟਿਕ ਮਸ਼ੀਨ।
ਹਾਂਜੀ, ਜਾਣਕਾਰੀ ਇਹੀ ਦੱਸਦੀ ਹੈ। ਮਾਰਕ 1 ਹਾਰਵਰਡ ਯੂਨੀਵਰਸਿਟੀ ਦੇ ਹਾਵਰਡ ਐਕਨ ਨੇ IBM ਨਾਲ ਮਿਲ ਕੇ ਬਣਾਈ। ਇਹ ਪਹਿਲੀ ਪੂਰੀ ਤਰ੍ਹਾਂ ਆਟੋਮੈਟਿਕ ਗਣਨਾ ਮਸ਼ੀਨ ਸੀ।
ਆਟੋਮੈਟਿਕ ਮਤਲਬ?
ਮਤਲਬ ਇੱਕ ਵਾਰ ਸ਼ੁਰੂ ਕਰਤਾ ਤਾਂ ਉਹ ਗਣਨਾਵਾਂ ਦੀ ਪੂਰੀ ਲੜੀ ਆਪਣੇ ਆਪ ਕਰ ਸਕਦੀ ਸੀ, ਬਿਨਾਂ ਬੰਦੇ ਦੀ ਮਦਦ ਦੇ। ਬਹੁਤ ਲੰਬੀ ਸੀ, ਕੋਈ 50 ਫੁੱਟ।
50 ਫੁੱਟ!
ਤੇ ਇਸ ਨੂੰ ਪ੍ਰੋਗਰਾਮ ਕਰਨ ਲਈ ਪੰਚ ਕੀਤੀ ਹੋਈ ਕਾਗਜ਼ ਦੀ ਟੇਪ ਵਰਤਦੇ ਸੀ।
ਅੱਛਾ, ਕਾਰਡ ਨਹੀਂ, ਟੇਪ।
ਹਾਂ, ਟੇਪ। ਇਸ ਨੂੰ ਪਹਿਲਾ ਸਫਲ ਜਨਰਲ ਪਰਪਸ ਡਿਜੀਟਲ ਕੰਪਿਊਟਰ ਵੀ ਕਿਹਾ ਜਾਂਦਾ। ਡਿਜੀਟਲ ਸ਼ਬਦ ਇੱਥੇ ਆ ਗਿਆ, ਭਾਵੇਂ ਇਹ ਇਲੈਕਟ੍ਰੋਮਕੈਨੀਕਲ ਸੀ। ਇਸ ਦੀ ਵਰਤੋਂ ਦੂਜੇ ਵਿਸ਼ਵ ਯੁੱਧ ਵੇਲੇ ਅਮਰੀਕੀ ਨੇਵੀ ਲਈ ਮੁਸ਼ਕਲ ਹਿਸਾਬ ਕਰਨ ਲਈ ਹੋਈ। ਇੱਕ ਤਰ੍ਹਾਂ ਨਾਲ ਪੁਲ ਬਣ ਗਈ ਮਕੈਨੀਕਲ ਤੇ ਆਉਣ ਵਾਲੇ ਇਲੈਕਟ੍ਰੋਨਿਕ ਯੁੱਗ ਦੇ ਵਿਚਕਾਰ।
ਠੀਕ ਹੈ। ਤਾਂ ਜੇ ਆਪਾਂ ਇਸ ਪਹਿਲੇ ਹਿੱਸੇ ਨੂੰ ਸਮੇਟੀਏ ਤਾਂ ਅਬੈਕਸ ਦੇ ਹੱਥੀਂ ਕੰਮ ਤੋਂ ਪਾਸਕਲ ਦੀ ਮਸ਼ੀਨ, ਬੈਬੇਜ ਦਾ ਸੁਪਨਾ, ਹੋਲੇਰਿਥ ਦੀ ਡੇਟਾ ਪ੍ਰੋਸੈਸਿੰਗ ਤੇ ਫਿਰ ਮਾਰਕ 1 ਦੀ ਆਟੋਮੇਸ਼ਨ ਤੱਕ ਪਹੁੰਚੇ।
ਹਾਂਜੀ।
ਪਰ ਸਭ ਕੁਝ ਜ਼ਿਆਦਾਤਰ ਮਕੈਨੀਕਲ। ਹੁਣ ਆਉਂਦੀ ਹੈ ਅਸਲੀ ਗੱਲ, ਇਲੈਕਟ੍ਰੋਨਿਕ ਯੁੱਗ। ਇੱਥੇ ਫਰਕ ਕੀ ਪੈ ਗਿਆ?
ਫਰਕ ਪੈ ਗਿਆ ਜੀ ਕੰਮ ਕਰਨ ਵਾਲੇ ਪੁਰਜ਼ਿਆਂ ਦਾ। ਮਕੈਨੀਕਲ ਯੁੱਗ 'ਚ ਸਭ ਕੁਝ ਹਿਲਜੁਲ ਵਾਲੇ ਹਿੱਸਿਆਂ ਤੇ ਸੀ, ਗੇਅਰ, ਲੀਵਰ, ਸਵਿਚ। ਇਲੈਕਟ੍ਰੋਨਿਕ ਯੁੱਗ ਸ਼ੁਰੂ ਹੁੰਦਾ ਜਦੋਂ ਇਹਨਾਂ ਦੀ ਥਾਂ ਲਈ ਇਲੈਕਟ੍ਰੋਨਿਕ ਕੰਪੋਨੈਂਟਸ ਨੇ, ਖਾਸ ਕਰਕੇ ਵੈਕਿਊਮ ਟਿਊਬਾਂ ਨੇ।
ਵੈਕਿਊਮ ਟਿਊਬਾਂ, ਜਿਵੇਂ ਪੁਰਾਣੇ ਰੇਡੀਓ 'ਚ ਹੁੰਦੀਆਂ ਸੀ?
ਬਿਲਕੁਲ ਉਹੀ, ਸ਼ੀਸ਼ੇ ਦੀਆਂ ਟਿਊਬਾਂ ਜਿਹੜੀਆਂ ਬਿਜਲੀ ਦੇ ਸਿਗਨਲ ਕੰਟਰੋਲ ਕਰ ਸਕਦੀਆਂ ਸੀ ਬਿਨਾਂ ਹਿੱਲੇ। ਇਸ ਨਾਲ ਸਪੀਡ ਬਹੁਤ ਜ਼ਿਆਦਾ ਵੱਧ ਗਈ।
ਸਪੀਡ!
ਤਾਂ ਇਹ ਮੁੱਖ ਕਾਰਨ ਸੀ। ਇਸ ਯੁੱਗ ਦੀ ਪਹਿਲੀ ਵੱਡੀ ਮਸ਼ੀਨ ਇਨੀਐਕ, 1946, Electronic Numerical Integrator and Computer। ਨਾਂ ਤਾਂ ਬੜਾ ਭਾਰੀ ਹੈ।
ਨਾਂ ਹੀ ਨਹੀਂ, ਆਪ ਵੀ ਬਹੁਤ ਭਾਰੀ ਸੀ। ਜੌਨ ਮੌਚਲੀ ਤੇ ਜੇ ਪ੍ਰੈਸਪਰ ਐਕਰਟ ਨੇ ਬਣਾਈ ਸੀ। ਇਸ ਨੂੰ ਕਹਿੰਦੇ ਨੇ ਪਹਿਲਾ ਇਲੈਕਟ੍ਰੋਨਿਕ ਡਿਜੀਟਲ ਕੰਪਿਊਟਰ ਆਮ ਕੰਮਾਂ ਲਈ।
ਕੀ ਕੰਮ ਕਰਦੀ ਸੀ ਇਹ?
ਜਿਵੇਂ ਗੋਲੀਆਂ ਦੀ ਰੇਂਜ ਕੱਢਣੀ, ਮੌਸਮ ਦਾ ਅੰਦਾਜ਼ਾ ਲਾਉਣਾ, ਹੋਰ ਸਾਇੰਸ ਦੇ ਹਿਸਾਬ। ਪਰ ਇਹਦਾ ਸਾਈਜ਼ ਇੱਕ ਪੂਰਾ ਵੱਡਾ ਕਮਰਾ ਸੀ, 20 ਗੁਣਾ 40 ਫੁੱਟ ਦਾ।
ਓਏ ਬੱਪਰੇ!
ਭਾਰ 30 ਟਨ ਤੋਂ ਵੱਧ, ਤੇ ਉਹਦੇ 'ਚ ਲੱਗੀਆਂ ਸੀ ਤਕਰੀਬਨ 18,000 ਵੈਕਿਊਮ ਟਿਊਬਾਂ।
18,000! ਉਸ ਕਮਰੇ 'ਚ ਤਾਂ ਫਿਰ ਗਰਮੀ ਬਹੁਤ ਹੁੰਦੀ ਹੋਣੀ।
ਬਹੁਤ ਜ਼ਿਆਦਾ, ਤੇ ਬਿਜਲੀ ਵੀ ਬਹੁਤ ਖਾਂਦੀ ਸੀ, ਤੇ ਟਿਊਬਾਂ ਸੜਦੀਆਂ ਵੀ ਬਹੁਤ ਸੀ, ਤਾਂ ਇਹਨੂੰ ਚਾਲੂ ਰੱਖਣਾ ਹੀ ਵੱਡਾ ਕੰਮ ਸੀ।
ਮਤਲਬ ਇੱਕ ਮੀਲ ਪੱਥਰ ਤਾਂ ਸੀ, ਪਰ ਮੁਸ਼ਕਿਲਾਂ ਵੀ ਬਹੁਤ ਸੀ। ਇਸ ਤੋਂ ਬਾਅਦ ਆਇਆ EDVAC, Electronic Discrete Variable Automatic Computer। ਇਹਦੇ 'ਚ ਕੀ ਨਵਾਂ ਸੀ?
EDVAC ਵੀ ਮੌਚਲੀ ਤੇ ਐਕਰਟ ਨੇ ਡਿਜ਼ਾਈਨ ਕੀਤੀ ਸੀ, ਪਰ ਇਹਦੇ 'ਚ ਇੱਕ ਬਹੁਤ ਵੱਡਾ ਫਰਕ ਸੀ। ਇਨੀਐਕ ਵਰਤਦਾ ਸੀ ਡੈਸੀਮਲ ਨੰਬਰ, ਮਤਲਬ 0 ਤੋਂ 9 ਵਾਲੇ। EDVAC ਵਰਤਦਾ ਸੀ ਬਾਈਨਰੀ ਨੰਬਰ 0 ਤੇ 1, ਜਿਹੜੇ ਅੱਜਕੱਲ ਸਾਰੇ ਕੰਪਿਊਟਰ ਵਰਤਦੇ ਨੇ।
ਓਹ, ਇਹ ਤਾਂ ਬਹੁਤ ਵੱਡੀ ਗੱਲ ਸੀ।
ਹਾਂਜੀ, ਤੇ ਦੂਜਾ ਫਰਕ ਸੀ ਮੈਮਰੀ 'ਚ। ਇਸਨੇ ਵਰਤੀਆਂ ਪਾਰਾ ਦੇਰੀ ਲਾਈਨਾਂ, ਮਰਕਿਊਰੀ ਡਿਲੇ ਲਾਈਨਸ।
ਇਹ ਕੀ ਹੁੰਦੀਆਂ ਨੇ?
ਇਹ ਇੱਕ ਪੁਰਾਣੀ ਤਕਨੀਕ ਸੀ। ਪਾਰੇ ਦੀਆਂ ਟਿਊਬਾਂ 'ਚ ਆਵਾਜ਼ ਦੀਆਂ ਤਰੰਗਾਂ ਭੇਜ ਕੇ ਡੇਟਾ ਥੋੜੇ ਚਿਰ ਲਈ ਸਟੋਰ ਕਰਦੇ ਸੀ।
ਅਜੀਬ ਜਿਹਾ ਲੱਗਦਾ ਸੁਣਨ ਨੂੰ।
ਹਾਂ, ਪਰ ਉਦੋਂ ਇਹ ਈਨੀਐਕ ਨਾਲੋਂ ਵੱਧ ਡੇਟਾ ਸਟੋਰ ਕਰਨ ਦਾ ਤਰੀਕਾ ਸੀ। ਲੌਜੀਕਲੀ ਤਾਂ ਹਲੇ ਵੀ ਵੈਕਿਊਮ ਟਿਊਬਾਂ ਹੀ ਸੀ।
ਮਤਲਬ ਬਾਈਨਰੀ ਤੇ ਥੋੜੀ ਬਿਹਤਰ ਮੈਮਰੀ। ਠੀਕ, ਅੱਗੇ ਚੱਲਦੇ ਹਾਂ EDSA ਵੱਲ, 1949, Electronic Delay Storage Automatic Calculator। ਇਹਦੇ ਨਾਂ 'ਚ ਸਟੋਰੇਜ ਹੈ, ਤਾਂ ਮੈਮਰੀ ਹੀ ਖਾਸ ਸੀ।
ਬਿਲਕੁਲ। EDSA ਬਣੀ ਸੀ ਕੈਂਬਰਿਜ ਯੂਨੀਵਰਸਿਟੀ UK 'ਚ, ਤੇ ਇਹ ਜੌਨ ਵੌਨ ਨਿਊਮੈਨ ਦੇ ਆਈਡੀਆਜ਼ ਤੇ ਆਧਾਰਿਤ ਸੀ।
ਜੌਨ ਵੌਨ ਨਿਊਮੈਨ, ਹਾਂ, ਵੱਡਾ ਨਾਂ ਹੈ ਕੰਪਿਊਟਰ ਸਾਇੰਸ 'ਚ।
ਜੀ, ਇਸ ਨੂੰ ਮੰਨਿਆ ਜਾਂਦਾ ਹੈ ਪਹਿਲਾ ਕੰਪਿਊਟਰ ਜਿਸ ਵਿੱਚ ਚੰਗੀ ਸਟੋਰੇਜ ਸਮਰੱਥਾ ਸੀ, ਤੇ ਇਹ ਵੌਨ ਨਿਊਮੈਨ ਦਾ ਸਭ ਤੋਂ ਮਸ਼ਹੂਰ ਆਈਡੀਆ ਸਟੋਰਡ ਪ੍ਰੋਗਰਾਮ ਕਨਸੈਪਟ ਲਾਗੂ ਕਰਨ ਵਾਲਿਆਂ ਚੋਂ ਇੱਕ ਸੀ।
ਸਟੋਰਡ ਪ੍ਰੋਗਰਾਮ ਕਨਸੈਪਟ, ਇਹ ਕੀ ਹੈ?
ਇਹ ਵਿਚਾਰ ਬਹੁਤ ਕ੍ਰਾਂਤੀਕਾਰੀ ਸੀ। ਇਸ ਤੋਂ ਪਹਿਲਾਂ ਨਾ ਕੰਪਿਊਟਰ ਨੂੰ ਨਵਾਂ ਕੰਮ ਦੇਣ ਲਈ ਤਾਰਾਂ ਬਦਲਣੀਆਂ ਪੈਂਦੀਆਂ ਸੀ। ਵੌਨ ਨਿਊਮੈਨ ਨੇ ਕਿਹਾ ਕਿ ਕੰਪਿਊਟਰ ਦੀਆਂ ਹਿਦਾਇਤਾਂ, ਮਤਲਬ ਪ੍ਰੋਗਰਾਮ, ਉਸ ਨੂੰ ਵੀ ਡਾਟਾ ਵਾਂਗ ਹੀ ਕੰਪਿਊਟਰ ਦੀ ਮੈਮਰੀ 'ਚ ਰੱਖਣਾ ਚਾਹੀਦਾ। ਇਸ ਨਾਲ ਕੰਪਿਊਟਰ ਬਹੁਤ ਲਚਕਦਾਰ ਹੋ ਗਏ, ਪ੍ਰੋਗਰਾਮ ਬਦਲਣਾ ਸੌਖਾ ਹੋ ਗਿਆ। ਬਸ ਮੈਮਰੀ 'ਚ ਨਵੀਆਂ ਹਿਦਾਇਤਾਂ ਪਾਉਣੀਆਂ ਸੀ। ਇਹੀ ਅੱਜ ਦੇ ਕੰਪਿਊਟਰਾਂ ਦੀ ਨੀਂਹ ਹੈ।
ਵਾਹ, ਤਾਂ ਅਸਲ 'ਚ ਕੰਪਿਊਟਰ ਪ੍ਰੋਗਰਾਮੇਬਲ, ਇਸ ਕਨਸੈਪਟ ਨਾਲ ਬਣੇ ਜਿਵੇਂ ਅਸੀਂ ਅੱਜ ਸਮਝਦੇ ਹਾਂ। ਬਹੁਤ ਵੱਡੀ ਗੱਲ। ਚਲੋ, ਹੁਣ ਆਖਰੀ ਮਸ਼ੀਨ ਇਸ ਦੌਰ ਦੀ ਜਿਸ ਦਾ ਜ਼ਿਕਰ ਹੈ, ਯੂਨੀਵੈਕ, 1951, ਯੂਨੀਵਰਸਲ ਆਟੋਮੈਟਿਕ ਕੰਪਿਊਟਰ। ਕੀ ਇਹ ਨਾਂ ਵਪਾਰੀ ਪਾਸੇ ਵੱਲ ਇਸ਼ਾਰਾ ਕਰਦਾ ਹੈ?
ਹਾਂਜੀ, ਯੂਨੀਵੈਕ, ਇਹ ਵੀ ਐਕਰਟ ਤੇ ਮੌਚਲੀ ਨੇ ਬਣਾਈ, ਉਹਨਾਂ ਦੀ ਆਪਣੀ ਕੰਪਨੀ ਸੀ ਹੁਣ। ਇਹ ਖਾਸ ਇਸ ਕਰਕੇ ਸੀ ਕਿ ਇਹ ਪਹਿਲਾ ਜਨਰਲ ਪਰਪਸ ਇਲੈਕਟ੍ਰੋਨਿਕ ਕੰਪਿਊਟਰ ਸੀ ਜਿਹੜਾ ਵੱਡੇ ਪੱਧਰ ਤੇ ਇਨਪੁਟ ਆਊਟਪੁੱਟ ਡੇਟਾ ਸੰਭਾਲਣ ਲਈ ਬਣਿਆ ਸੀ।
ਮਤਲਬ ਬਿਜ਼ਨਸ ਲਈ?
ਹਾਂ, ਖਾਸ ਕਰਕੇ ਵਪਾਰਿਕ ਕੰਮਾਂ ਲਈ। ਪਹਿਲਾਂ ਵਾਲੇ ਜ਼ਿਆਦਾਤਰ ਸਾਇੰਸ ਜਾਂ ਫੌਜ ਲਈ ਸੀ। ਯੂਨੀਵੈਕ ਨੇ ਬਿਜ਼ਨਸ ਤੇ ਸਰਕਾਰੀ ਕੰਮਾਂ ਲਈ ਰਾਹ ਖੋਲ੍ਹਿਆ। ਇਹ ਇੰਨੀ ਮਸ਼ਹੂਰ ਹੋਈ ਕਿ ਲੋਕ ਹਰ ਵੱਡੇ ਕੰਪਿਊਟਰ ਨੂੰ ਹੀ ਯੂਨੀਵੈਕ ਕਹਿਣ ਲੱਗ ਪਏ ਸੀ।
ਜਿਵੇਂ ਅੱਜਕੱਲ੍ਹ ਕਈ ਵਾਰੀ ਕਹਿੰਦੇ ਨੇ ਗੂਗਲ ਕਰ ਲੈ।
ਹਾਂ, ਬਿਲਕੁਲ ਉਸੇ ਤਰ੍ਹਾਂ। ਤੇ ਸਟੋਰੇਜ ਲਈ ਇਸਨੇ ਵਰਤੀ ਮੈਗਨੈਟਿਕ ਟੇਪ, ਵੱਡੀਆਂ ਵੱਡੀਆਂ ਰੀਲਾਂ।
ਅੱਛਾ, ਟੇਪ ਰੀਲਾਂ।
ਇਹ ਪੰਚ ਕਾਰਡਾਂ ਨਾਲੋਂ ਕਿਤੇ ਜ਼ਿਆਦਾ ਡਾਟਾ ਰੱਖ ਸਕਦੀਆਂ ਸੀ। ਇੱਕ ਰੀਲ ਤੇ ਲਗਭਗ 1 ਮੈਗਾਬਾਈਟ।
1 MB? ਅੱਜ ਤਾਂ ਕੁਝ ਵੀ ਨਹੀਂ, ਪਰ ਉਦੋਂ ਤਾਂ ਬਹੁਤ ਹੋਣਾ।
ਹਾਂਜੀ, 1951 'ਚ ਇਹ ਬਹੁਤ ਵੱਡੀ ਗੱਲ ਸੀ।
ਤਾਂ ਯੂਨੀਵੈਕ ਨਾਲ ਕੰਪਿਊਟਰ ਲੈਬ ਚੋਂ ਨਿਕਲ ਕੇ ਮਤਲਬ ਦਫ਼ਤਰਾਂ ਜਾਣਾ ਸ਼ੁਰੂ ਹੋ ਗਿਆ। ਜੇ ਆਪਾਂ ਸਾਰੀ ਕਹਾਣੀ ਦੇਖੀਏ ਤਾਂ ਇੱਕ ਸਾਫ਼ ਤਰੱਕੀ ਦਿਸਦੀ ਹੈ। ਅਬੈਕਸ ਤੋਂ ਸ਼ੁਰੂ ਕਰਕੇ ਮਕੈਨੀਕਲ ਮਸ਼ੀਨਾਂ, ਫਿਰ ਇਲੈਕਟ੍ਰੋਮਕੈਨੀਕਲ ਤੇ ਅਖੀਰ 'ਚ ਇਲੈਕਟ੍ਰੋਨਿਕ ਯੁੱਗ ਆ ਗਿਆ, ਯੂਨੀਐਕ, ਈਡੀਵੈਕ, EDSA, ਯੂਨੀਵੈਕ, ਜਿਨ੍ਹਾਂ 'ਚ ਸਪੀਡ ਸੀ, ਸਟੋਰੇਜ ਸੀ ਤੇ ਸਹੀ ਵਾਲੀ ਪ੍ਰੋਗਰਾਮੇਬਿਲਿਟੀ।
ਬਿਲਕੁਲ। ਤੇ ਇੱਕ ਗੱਲ ਹੋਰ ਸਾਹਮਣੇ ਆਂਦੀ ਹੈ, ਹਰ ਕਦਮ ਕਿਸੇ ਨਾ ਕਿਸੇ ਲੋੜ ਕਰਕੇ ਚੁੱਕਿਆ ਗਿਆ ਸੀ।
ਹਾਂ, ਕੋਈ ਸਮੱਸਿਆ ਹੱਲ ਕਰਨੀ ਸੀ।
ਹਾਂਜੀ, ਹਿਸਾਬ ਦੀ ਲੋੜ ਬੇਬੇਜ, ਬਹੁਤ ਸਾਰਾ ਡੇਟਾ ਸੰਭਾਲਣ ਦੀ ਲੋੜ ਹੋਲੇਰਿਥ, ਯੂਨੀਵੈਕ, ਮੁਸ਼ਕਿਲ ਸਾਇੰਸੀ ਤੇ ਫੌਜੀ ਹਿਸਾਬਾਂ ਦੀ ਲੋੜ ਮਾਰਕ 1, ਈਨੀਐਕ। ਇਹਨਾਂ ਲੋੜਾਂ ਨੇ ਹੀ ਨਵੀਆਂ ਚੀਜ਼ਾਂ ਬਣਵਾਈਆਂ। ਤੇ ਤਕਨੀਕੀ ਤੌਰ ਤੇ ਦੋ ਵੱਡੇ ਮੋੜ ਸਾਫ਼ ਦਿਸਦੇ ਨੇ। ਇੱਕ, ਮਕੈਨੀਕਲ ਤੋਂ ਇਲੈਕਟ੍ਰੋਨਿਕ ਵੱਲ ਜਾਣਾ, ਮਤਲਬ ਵੈਕਿਊਮ ਟਿਊਬਾਂ, ਜਿਸ ਨਾਲ ਸਪੀਡ ਵਧੀ। ਤੇ ਦੂਜਾ, ਵੌਨ ਨਿਊਮਨ ਦਾ ਸਟੋਰਡ ਪ੍ਰੋਗਰਾਮ ਵਾਲਾ ਆਈਡੀਆ, ਜਿਸ ਨੇ ਕੰਪਿਊਟਰਾਂ ਨੂੰ ਬਹੁਤ ਕਾਬਿਲ ਬਣਾ ਦਿੱਤਾ। ਇਹ ਉਹ ਨੀਂਹ ਪੱਥਰ ਸੀ ਜਿਨ੍ਹਾਂ ਤੇ ਅੱਜ ਦੀ ਡਿਜੀਟਲ ਦੁਨੀਆ ਖੜੀ ਹੈ।
ਕਮਾਲ ਦੀ ਗੱਲ ਹੈ ਸੱਚੀ। ਇਹ ਸਾਰੀ ਜਾਣਕਾਰੀ ਜੋ ਸਾਨੂੰ ਮਿਲੀ, ਉਸ ਤੋਂ ਕੰਪਿਊਟਿੰਗ ਦੀ ਸ਼ੁਰੂਆਤੀ ਸਫ਼ਰ ਦੀ ਇੱਕ ਬਹੁਤ ਵਧੀਆ ਤਸਵੀਰ ਬਣਦੀ ਹੈ। ਬਿਲਕੁਲ ਸ਼ੁਰੂ ਤੋਂ ਲੈ ਕੇ ਉਹਨਾਂ ਪਹਿਲੀਆਂ ਇਲੈਕਟ੍ਰੋਨਿਕ ਮਸ਼ੀਨਾਂ ਤੱਕ ਜਿਨ੍ਹਾਂ ਨੇ ਦੁਨੀਆ ਬਦਲਣੀ ਸ਼ੁਰੂ ਕੀਤੀ।
ਹਾਂ, ਤੇ ਉਹਨਾਂ ਲੋਕਾਂ ਦੀ ਸੋਚ ਤੇ ਮਿਹਨਤ ਨੂੰ ਵੀ ਸਲਾਮ ਹੈ ਜਿਨ੍ਹਾਂ ਨੇ ਇਹ ਸਭ ਬਣਾਇਆ। ਪਾਸਕਲ, ਬੈਬੇਜ, ਹੋਲੇਰਿਥ, ਏਕਨ, ਮੌਚਲੀ, ਇਕਰਟ, ਵੌਨ ਨਿਊਮੈਨ, ਕਿੰਨੇ ਨਾਂ ਨੇ। ਇੱਕ ਆਖਰੀ ਗੱਲ ਸੋਚਣ ਵਾਲੀ ਹੈ ਇਸ ਇਤਿਹਾਸ 'ਚੋਂ। ਅਸੀਂ ਦੇਖਿਆ ਕਿ ਤਕਨੀਕ ਕਿੰਨੀ ਤੇਜ਼ੀ ਨਾਲ ਬਦਲੀ, ਖਾਸ ਕਰਕੇ 20ਵੀਂ ਸਦੀ 'ਚ। ਬੈਬੇਜ ਨੇ ਤਾਂ 1837 'ਚ ਹੀ ਸੋਚ ਲਿਆ ਸੀ ਜਨਰਲ ਪਰਪਸ ਮਸ਼ੀਨ ਬਾਰੇ, ਪਰ ਉਹਨੂੰ ਅਸਲ 'ਚ ਬਣਨ 'ਚ ਸਦੀ ਲੱਗ ਗਈ।
ਕੀ ਕਾਰਨ ਹੋਣਗੇ? ਕਿਹੜੀਆਂ ਸਮਾਜਿਕ ਜਾਂ ਆਰਥਿਕ ਜਾਂ ਤਕਨੀਕੀ ਰੁਕਾਵਟਾਂ ਹੋਣਗੀਆਂ ਜਿਨ੍ਹਾਂ ਨੇ ਕੁਝ ਚੀਜ਼ਾਂ ਨੂੰ ਹੌਲੀ ਕੀਤਾ ਜਾਂ ਕੁਝ ਨੂੰ ਤੇਜ਼?
ਇਹ ਸੋਚਣ ਵਾਲੀ ਗੱਲ ਹੈ।
ਹਾਂ, ਮਤਲਬ ਕੁਝ ਕਾਢਾਂ ਸ਼ਾਇਦ ਪਹਿਲਾਂ ਹੋ ਸਕਦੀਆਂ ਸੀ ਜਾਂ ਕੋਈ ਹੋਰ ਤੇਜ਼ੀ ਨਾਲ ਅੱਗੇ ਵਧੀਆਂ। ਇਹ ਸਿਰਫ ਤਰੀਕਾ ਤੋਂ ਪਰੇ ਉਸ ਸਮੇਂ ਦੇ ਹਾਲਾਤ ਬਾਰੇ ਸੋਚਣ ਲਈ ਮਜਬੂਰ ਕਰਦਾ ਹੈ। ਸਾਡੇ ਕੋਲ ਜੋ ਜਾਣਕਾਰੀ ਹੈ, ਉਹ ਸ਼ਾਇਦ ਸਿੱਧਾ ਜਵਾਬ ਨਾ ਦੇਵੇ, ਪਰ ਸਵਾਲ ਤਾਂ ਖੜਾ ਕਰਦੀ ਹੈ।
ਬਿਲਕੁਲ। ਇਹ ਇੱਕ ਚੰਗਾ ਨੁਕਤਾ ਹੈ ਅੱਗੇ ਸੋਚਣ ਲਈ।